ਮਹਾਂਤ ਨੇ ਕਸ਼ਮੀਰ ਗਰੀ ਖੰਨੇ ਦੇ ਸ਼ਹਿਰ ਦੇ ਜਨਕਰ ਗਾਲੀਆਂ ਔਰ ਸ਼ੈਟੀ ਬਿੱਕੀ ਤੇ ਗੋਸ਼ਣ ਇਹ ਜਿਹੜੇ ਮੀਟ ਮਾਰਕੀਟ ਬਦਨਾਮ ਮਾਰਕੀਟ ਹੈ ਇਹ ਜਿਹੜਾ ਗਰੋ ਹੈ ਇਹ ਜੇਲ੍ਹ ਤੇ ਬੈਠਾ ਜਿਹੜਾ ਉਹ ਬੰਦਾ ਉਹਦੇ ਸਪਲਾਈ ਦੇ ਉਹ ਕਰ ਰਿਆ ਸੀ ਇਹਨਾਂ ਨੂੰ ਚਿਟਾ ਉਹਦੀ ਪ੍ਰੋਡਕਸ਼ਨ ਬਾਰੇ ਤੇ ਪੋਲਸਨ ਮਾਰਦੇ ਰਹੇ ਜਦੋਂ ਪੋਸ਼ਕਿਸ਼ ਹੋਈ ਉਹਦੇ ਤਹਿਤ ਅਸੀਂ ਇਹਦੀ ਤਫ਼ਤੀਸ਼ ਅੱਗੇ ਕਰਕੇ ਤੇ ਜਦੋਂ ਮਹਾਂਤ ਕਸ਼ਮੀਰ ਗਿਰੀ ਤੇ ਇਹ ਸਾਰੇ ਬੰਦੇ ਜਿਹੜੇ ਚਾਰੇ ਹੀ ਬੰਦੇ ਜਦੋਂ ਅਸੀਂ ਗ੍ਰਿਫਤਾਰ ਕੀਤੇ ਮਿਤੀ 26 ਨਵੰਬਰ ਬਕਾਇਦਾ ਪਹਿਲੇ ਨਾਮਜ਼ਦ ਕਰਕੇ ਇਹਨਾਂ ਨੂੰ ਰੈਸਟ ਕੀਤਾ ਨਾਕਾਬੰਦੀਆਂ ਕੀਤੀਆਂ ਕਹਿਣ ਦਾ ਭਾਵ ਇਹ ਹੈ ਕਿ ਇਹ 147 ਨੰਬਰ ਮਕਰਨ ਦੇ ਵਿੱਚ ਹੁਣ ਤੱਕ ਟੋਟਲ 1 ਕਿਲੋ ਤੇ 155 ਗ੍ਰਾਮ ਹੈਰੋਨ ਦੀ ਬਰਾਮਦਗੀ ਹੋਈ ਹੈ ਕਿਸਮ ਦਾ ਇਨਸਾਨ ਹੈ ਇਹ ਧਾਰਮਿਕ ਲੈਵਲ ਤੇ ਵੀ ਇਹ ਸ਼ੈਡੋ ਦੇ ਤਹਿਤ ਆਪਣੇ ਆਪ ਨੂੰ ਬੜਾ ਫਾਇਦਾ ਲੈਂਦਾ ਰਿਹਾ ਇਹਦੇ ਦੇ ਪੁਰਾਣੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ ਤੇ ਕੁੱਲ 6 ਮੁਕੱਦਮੇ ਦਰਜ ਨੇ ਹੁਣ ਤੱਕ ਸ਼ੇਮ ਕਾਦਮਿਆਂ ਦੇ ਵਿੱਚ ਇਹਦੇ ਤੇ ਕੁਝ ਪਹਿਲਾ ਮਕਦਮੇ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਕਿ ਜਿਹਦੇ ਵਿੱਚ ਇਹਨੇ ਆਪਣੇ ਆਪ ਦੇ ਇੱਕ ਗਨਮੈਨ ਲੈਂਡ ਦੀ ਖਾਤਰ ਇਹਨੇ ਇੱਕ ਡਰਾਮਾ ਰਚਿਆ ਸੀਗਾ ਇਹ ਵੀ ਸੈਂਟੀਕਾਲੀਆ ਕਿਸੇ ਵਕਤ ਸ਼ਰਾਬ ਦਾ ਕਾਰੋਬਾਰ ਕਰਦਾ ਹੁੰਦਾ ਸੀ ਸਮਗਲਿੰਗ ਕਰਦਾ ਸੀ ਕਾਰੋਬਾਰ ਤਾਂ ਕੀ ਸਮਗਲਿੰਗ ਕਰਦਾ ਹੁੰਦਾ ਸੀ ਉਸ ਟੋਟਲ 9 ਮੋਰਡਮ ਇਹਦੇ ਚ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਤੇ ਭੇਜ ਚੁੱਕੇ ਹਾਂ ਇਹ ਉਹ ਬੜੀ ਸ਼ਾਨਦਾਰੀ ਦੇ ਵਿੱਚ ਕਮਰਸ਼ੀਅਲ ਜਿਹੜੀ ਸਾਡੀ ਰਿਕਵਰੀ ਹੋਈ ਹੈ। ਹਾਂ। ਸਰ ਜਿਹੜਾ ਲਵ ਲਵੀ ਰੋਪੜ ਜੇ ਸਬਕ ਤੋਂ ਕਿਵੇਂ ਡਾਇਰੈਕਟ ਕਰਦਾ ਸੀਗਾ। ਸੋਰਸ ਕੀ? ਹਾਂ ਮੈਂ ਤੁਹਾਨੂੰ ਉਹ ਦੱਸਣਾ ਚਾਹੁੰਦਾ ਐ ਕਿ ਜਿਹੜਾ ਲਵ ਪਰੀਤ ਲਵੀ ਜਿਹੜਾ ਅਸੀਂ ਪ੍ਰੋਡਕਸ਼ਨ ਬਣ ਤੇ ਲੈਂਦਾ ਸੀ। ਲਵ ਪਰੀਤ ਲਵੀ। ਲਵੀ ਜਿਹੜਾ ਹੈਗਾ ਰੋਪੜ ਦੀ ਜਿਹੜੀ ਅਲਰੇਡੀ ਬੰਦ ਐ ਤੁਹਾਨੂੰ ਪਤਾ ਐ। ਉਹ ਰੋਪੜ ਜੇਲ੍ਹ ਦੇ ਵਿੱਚੋਂ ਫੋਨ ਤੇ ਹੀ ਆਪਣਾ ਇਹ ਕਾਰੋਬਾਰ ਚਲਾਉਂਦਾ ਸੀ। ਖੰਨਾ ਦੇ ਵਿੱਚ ਇਸ ਗਰੋਹ ਦੇ ਰਾਹੀਂ। ਉਸੀਂ ਦੇਖੋਗੇ ਉਹਦੇ ਵਿੱਚ ਸਾਡੀ ਸਟ੍ਰੀਟਿਸ਼ ਦੇ ਮੁਤਾਬਕ ਅਗੇ ਉਹਦੇ ਕੋਲੋਂ ਬਕਾਇਦਾ ਜੇਲ੍ਹ ਦੇ ਵਿੱਚੋਂ ਵੀ ਉੱਥੇ ਜੇਲ੍ਹ ਦੇ ਡਿਪਾਰਟਮੈਂਟ ਨੇ ਇੱਕ ਮੋਬਾਈਲ ਰਿਕਵਰ ਕੀਤਾ ਮਤਲਬ ਉਹ ਮੋਬਾਈਲ ਜਿਹਦੇ ਰਾਹੀਂ ਉਹ ਆਪਣਾ ਕੰਮ ਚਲਾ ਰਿਹਾ ਸੀ ਉਹ ਵੀ ਇਸ ਤਫਤੀਸ਼ ਦੇ ਕਾਰਨ ਹੀ ਉਹਦੀ ਵੀ ਬਰਾਮਦਗੀ ਅਸੀਂ ਕਰ ਲਈ ਹੈ ਉੱਥੇ ਮਤਲਬ ਉੱਥੋਂ ਦੀ ਪੁਲਿਸ ਨੇ ਸਰ ਬੜੀ ਜਲਦਾ ਦੰਪੈਰਾ ਸੁਬੋਮਾਜੀ ਜਿਹਦੇ ਕੋਲੋਂ ਪਹਿਲਾਂ ਦੋ ਵਾਰ ਜੇਲ੍ਹ ਤੋਂ ਮੋਬਾਈਲ ਚੁੱਕਿਆ ਸੀ ਇਹਦੇ ਤੋਂ ਲੇਟ ਫੁਲਾ ਰਹੇ ਹਾਂਜੀ ਪ੍ਰਸ਼ਾਸਨ ਨਾਲ ਤਿਆਰ ਕਰੋਗੇ ਕਿ ਜਿਹੜੀ ਅਮੀਰ ਗੁਰੂ ਬੋਲ ਨੇ ਕਿਤਾਬ ਹੈ ਉਹ ਬਿਲਕੁਲ ਜੀ ਇਹ ਜਿਹੜੇ ਮਕਦਮੇ ਜਦੋਂ 59 ए, ए, जीड़। ए ओ, दी ਕਾਰਵਾਈ ਇਹ ਜਿਹੜੇ ਕੋਲੀਜ਼ਨ ਐਕਟ ਦੇ ਤਹਿਤ ਦਰਦ ਹੁੰਦੇ ਨਾ ਜੀ ਇਹ ਜਿਹੜਾ ਮੋਬਾਈਲ ਹੈ ਉਹ ਜਿਹੜੀ ਤਫਤੀਸ਼ੀ ਟੀਮ ਹੁੰਦੀ ਹੈ ਮਕਾਇਦਾ ਇਹਨੂੰ ਫੋਰੈਂਸਿਕ ਲਾਇਬ ਦੇ ਵਿੱਚ ਭੇਜ ਕੇ ਇਹਦਾ ਪ੍ਰੋਪਰ ਰਿਕਾਰਡ ਸਾਰਾ ਲੈਂਦੀ ਹੈ ਤੇ ਇਹਦੀ ਔਰ ਜਿਹੜੀ ਇਹਦੀ ਪ੍ਰੋਪਰ ਜੇਲ ਵਾਲੇ ਉਹ ਦੰਗਾਈ ਚ ਕਰਕੇ ਇਹਦੀ ਜਿਹੜੀ ਜਿਹੜੇ ਜਿਹੜੇ ਵੀ ਜਿੱਥੇ ਜਿੱਥੇ ਵੀ ਇਹਨਾਂ ਲੋਕਾਂ ਦੇ ਲਿੰਕ ਹੋਏ ਔਰ ਜਿਹੜੇ ਹੋਰ ਵੀ ਬੰਦੇ ਚ ਇਨਵੋਲਵ ਹੋਏ ਉਹ ਸਾਰੇ ਉਹ ਸਾਰੇ ਉਹਨਾਂ ਦੀ ਜਿਹੜੀ ਪ੍ਰੋਪਰ ਹੈਗੀ ਰਿਪੋਰਟ ਹੈਗੀ ਉਹਦੇ ਮੁਤਾਬਕ ਆਏਗੀ ਤੇ ਉਹਦੇ ਮੁਤਾਬਕ ਕੰਮ ਇਹਨਾਂ ਦੇ ਖਿਲਾਫ ਵੀ ਹੋਏਗਾ ਜਿਵੇਂ ਸ਼ੁਭਮ ਹੈ ਤੁਸੀਂ ਕਹਿੰਦੇ ਦੇਖੋ ਸ਼ੁਭਮ ਦੇ ਖਿਲਾਫ ਵੀ ਉਹ ਵੀ ਮਾੜਾ ਇਨਸਾਨ ਹੈ ਉਹਦੇ ਖਿਲਾਫ ਵੀ ਦੋ ਮਕਦਮੇ ਨੇ 52 ਦੇ ਇਹੀ ਕਬਲੀ ਦੇ ਜੇਲ੍ਹ ਦੇ ਵਿੱਚੋਂ ਤੇ ਇਸ ਲਈ ਇਹ ਜਨਨ ਇੱਕ ਬਹੁਤ ਅੱਛੀ ਇੱਕ ਪ੍ਰੋਫੈਸ਼ਨਲ ਤਕਤੀਸ਼ ਦਾ ਜਿਹੜਾ ਹੈ ਇਹ ਸਬੂਤ ਹੈ